Fazilka ਦੇ ਪਿੰਡ ਨਵਾਂ ਸਲੇਮ ਸ਼ਾਹ ਦੀ ਪੰਚਾਇਤੀ ਜ਼ਮੀਨ ਤੇ ਚੱਲ ਰਹੀ ਨਜਾਇਜ਼ ਮਾਈਨਿੰਗ ਦੀ ਸੂਚਨਾ ਮਿਲਣ ਤੋਂ ਬਾਅਦ ਬੀਤੀ ਰਾਤ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਰੇਡ ਮਾਰੀ ਗਈ। ਜਾਣਕਾਰੀ ਮੁਤਾਬਕ ਕੁਝ ਲੋਕਾਂ ਵੱਲੋਂ ਬੀਤੀ ਰਾਤ ਪਿੰਡ ਨਵਾਂ ਸਲੇਮ ਸ਼ਾਹ ਦੀ ਪੰਚਾਇਤੀ ਜ਼ਮੀਨ ਤੇ ਸ਼ਰੇਆਮ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਇਸ ਦੀ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਰੇਤ ਦੀਆਂ ਭਰੀਆਂ ਟਰਾਲੀਆਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਦੀ ਇਸ ਕਾਰਵਾਈ ਤੋਂ ਬਾਅਦ ਪਿੰਡ ਦੇ ਕੁਝ ਨੇਤਾਵਾਂ ਵੱਲੋਂ ਐਸਐਸਪੀ Fazilka ਦਾ ਧੰਨਵਾਦ ਕਰਦਿਆਂ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਰਾਤ ਸਮੇਂ ਜੋ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ, ਤਾਂ ਉਸ ਦੇ ਸਬੰਧ ਵਿੱਚ ਕਿਉਂਕਿ ਜਦੋਂ ਸਾਨੂੰ ਪਤਾ ਲੱਗਾ ਪਹਿਲੇ ਰਾਤ, ਕੱਲ ਦੀ ਬੀਤੀ ਰਾਤ ਵੀ ਇਹਨਾਂ ਨੇ ਜਿਹੜਾ ਇੱਥੋਂ ਨਜਾਇਜ਼ ਮਾਈਨਿੰਗ ਕਰੀ ਹੈ, ਤਾਂ ਅਸੀਂ ਬਕਾਇਦਾ ਐਸਐਸਪੀ ਮਾਨਯੋਗ ਦੇ ਧਿਆਨ ਵਿੱਚ ਲਿਆਂਦਾ ਤੇ ਉਹਨਾਂ ਨੇ ਕਿਹਾ ਵੀ ਤੁਰੰਤ ਕਾਰਵਾਈ ਹੁੰਦੀ ਹੈ, ਅਸੀਂ ਕਰਦੇ ਹਾਂ। ਪਰ ਐਸਪੀ ਆਪਰੇਸ਼ਨ ਦੀ ਡਿਊਟੀ ਲੱਗੀ, ਕਾਫੀ ਸਮਾਂ ਦੇਰ ਬਾਅਦ ਜਦੋਂ ਫਿਰ ਵੀ ਕੋਈ ਕਾਰਵਾਈ ਨਹੀਂ ਹੋਈ ਤਾਂ ਫਿਰ ਦੁਬਾਰੀ ਐਸਐਸਪੀ ਸਾਹਿਬ ਨਾਲ ਗੱਲਬਾਤ ਕਰੀ ਗਈ ਤਾਂ ਉਹਨਾਂ ਨੇ ਕਿਹਾ ਵੀ ਮੈਂ ਉਹਨਾਂ ਦੀ ਡਿਊਟੀ ਲਾਤੀ, ਕਾਰਵਾਈ ਜ਼ਰੂਰ ਹੋਵੇਗੀ। ਵਾਕਿਆ ਤੁਰੰਤ ਕਾਰਵਾਈ ਵੀ ਬਾਅਦ ਵਿੱਚ ਜ਼ਰੂਰ ਹੋਈ ਹੈ। ਪੁਲਿਸ ਆਈ ਹੈ ਤੇ ਮੌਕੇ ਤੇ ਉਹਨਾਂ ਨੇ ਬਕਾਇਦਾ ਜਿਹੜੀਆਂ ਪੰਜ ਟਰਾਲੀਆਂ ਵਿੱਚ ਲੱਗੀਆਂ ਹੋਈਆਂ ਸੀ, ਜਿਹਦੇ ਚੋਂ ਇੱਕ ਭਰੀ ਹੋਈ ਸੀ, ਬਾਕੀ ਦੂਜੀਆਂ ਜਿਹੜੀਆਂ ਭਰਨ ਵਾਸਤੇ ਉਹਨਾਂ ਨੇ ਸ਼ੁਰੂ ਕਰੀਆਂ ਹੋਈਆਂ ਸੀ, ਉਹ ਮੌਕੇ ਤੇ ਉਹਨਾਂ ਨੇ ਫੜ ਲਈਆਂ ਤੇ ਬਕਾਇਦਾ ਇੱਥੇ ਇੱਕ ਹੋਰ ਜਿਹੜਾ ਰੇਤੇ ਦੀ ਖੁਦਾਈ ਕਰਾ ਰਿਹਾ ਸੀ, ਉਹ ਵੀ ਪਕੜਿਆ ਗਿਆ, ਪਰ ਇਹ ਬਾਅਦ ਵਿੱਚ ਉਹਨੂੰ ਛੱਡ ਦਿੱਤਾ ਗਿਆ ਤੇ ਹਾਲੀ ਤੱਕ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਇਹ ਪਰਚਾ ਦਰਜ ਨਹੀਂ ਕੀਤਾ ਗਿਆ। ਪਰ ਅਸੀਂ ਮਾਨਯੋਗ ਐਸਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਾਰਵਾਈ ਕਰੀ ਹੈ। ਪਰ ਜਿਹੜੀ ਪੰਜਾਬ ਸਰਕਾਰ ਕਹਿੰਦੀ ਵੀ ਕੋਈ ਰੇਤ ਦੀ ਨਜਾਇਜ਼ ਖੁਦਾਈ ਨਹੀਂ ਹੋਵੇਗੀ, ਪਰ ਇਹ ਨਰਿੰਦਰਪਾਲ ਸੋਨਾ ਜਿਹੜਾ ਹੈ, ਇੱਥੋਂ ਦਾ ਵਿਧਾਇਕ ਹੈ, ਉਹਦੇ ਨਜ਼ਦੀਕੀਆਂ ਵੱਲੋਂ ਬਕਾਇਦਾ ਉਹਦੇ ਵੱਲੋਂ ਇਹ ਨਜਾਇਜ਼ ਜਿਹੜੀ ਖੁਦਾਈ ਕੀਤੀ ਜਾ ਰਹੀ ਹੈ ਤੇ ਬਕਾਇਦਾ ਜਿਹੜਾ ਹੁਣ ਪਰਚਾ ਨਹੀਂ ਕੱਟਿਆ ਜਾ ਰਿਹਾ। ਬਕਾਇਦਾ ਪੰਚਾਇਤ ਦੀ ਜ਼ਮੀਨ ਹੈ, ਪ੍ਰਬੰਧਕ ਇਹਦਾ ਜ਼ਿੰਮੇਵਾਰ ਹੈ। ਬਕਾਇਦਾ ਪੈਲੀ ਜਿਹੜੀ ਇਹ ਠੇਕੇ ਤੇ ਦਿੱਤੀ ਗਈ ਹੈ ਤੇ ਜਿਹੜਾ ਠੇਕੇ ਤੇ ਪੈਲੀ ਲੈਣ ਵਾਲਾ ਹੈ, ਕਿਉਂਕਿ ਉਹ ਮਾਲਕ ਹੈ ਪੈਲੀ ਦਾ, ਉਹ ਕੋਈ ਰੇਤ ਦੀ ਖੁਦਾਈ ਨਹੀਂ ਕਰਵਾ ਸਕਦਾ। ਤਾਂ ਜਿਹੜਾ ਡੀਡੀਪੀਓ ਨਾਲ ਵੀ ਗੱਲ ਕੀਤੀ ਗਈ, ਉਹ ਕਹਿੰਦਾ ਮੈਂ ਬੀਡੀਓ ਨੂੰ ਕਹਿ ਦਿੰਦਾ, ਫਲਾਣ ਨੂੰ ਕਹਿ ਦਿੰਦਾ। ਲਗਭਗ ਆ ਜਿਹੜਾ 3 ਤੋਂ 4 ਕਨਾਲਾ ਰੇਤਾ ਚੋਰੀ ਹੋ ਚੁੱਕਾ ਹੈ। ਲਗਭਗ ਇਹ ਜਿਹੜਾ ਹੈਗਾ 35 ਤੋਂ 40 ਫੁੱਟ ਜਿਹੜੀ ਡੂੰਘਾਈ ਹੈ ਇਹਦੀ, ਇਸ ਤਰ੍ਹਾਂ ਦੀ ਇਹਦੀ ਜਾਂਚ ਕੀਤੀ ਜਾਵੇ। ਬਕਾਇਦਾ ਡੀਡੀਪੀਓ ਵੀ ਇਹਦੇ ਸ਼ਾਮਲ ਹੈ, ਬੀਡੀਓ ਵੀ ਸ਼ਾਮਲ ਹੈ ਤੇ ਜਿਹੜਾ ਪ੍ਰਬੰਧਕ ਹੈ, ਕਿਉਂਕਿ ਪੰਚਾਇਤਾਂ ਭੰਗ ਹੋਈਆਂ ਹੋਈਆਂ ਨੇ ਤੇ ਬਕਾਇਦਾ ਜ਼ਿੰਮੇਵਾਰ ਜਿਹੜਾ ਹੈਗਾ ਇਹਦਾ ਪ੍ਰਬੰਧਕ ਹੈ। ਔਰ ਜਿਹੜਾ ਇਹਦਾ ਠੇਕਾ ਬਣਦਾ ਹੈ, 22 ਕਿੱਲੇ ਪਲਾਟ ਹੈ ਨਵਾਂ ਸਲੇਮ ਸ਼ਾਹ ਦਾ, ਉਹਦਾ ਠੇਕਾ ਵੀ ਇਹਨਾਂ ਮਿਲੀ ਭੁਗਤ ਕਰਕੇ ਪੂਰਾ ਨਹੀਂ ਭਰਾਇਆ, ਕਿਉਂਕਿ ਇਹਦੇ ਵਿੱਚ ਸ਼ਰੇਆਮ ਪਤਾ ਲੱਗਦਾ ਹੈ ਕਿ ਠੇਕਾ ਜਿਹੜਾ ਨਹੀਂ ਭਰਾਇਆ ਤੇ ਸੋਨਾ ਨਰਿੰਦਰਪਾਲ ਜਿਹੜਾ ਐਮਐਲਏ, ਉਹਦੀ ਸ਼ਹਿ ਤੇ ਜਿਹੜਾ ਸਾਰੀ ਉਹ ਤਰ੍ਹਾਂ ਪੰਚਾਇਤ ਨੂੰ ਵੀ ਲੁੱਟਿਆ ਜਾ ਰਿਹਾ ਹੈ। ਅਸੀਂ ਜਦੋਂ ਇਹ ਕਬਜ਼ਾ ਛੁਡਵਾਇਆ ਸੀ ਤੇ ਉਸ ਸਮੇਂ ਤੇ ਮੰਗ ਕਰੀ ਸੀ ਕਿ ਇੱਥੇ ਜਾਂ ਤਾਂ ਕੋਈ ਸਰਕਾਰੀ ਕਾਲਜ ਬਣਾਇਆ ਜਾਵੇ ਜਾਂ ਗਰਾਊਂਡ ਬਣਾਇਆ ਜਾਵੇ, ਪਰ ਜਿਸ ਤਰ੍ਹਾਂ ਡੂੰਘੀਆਂ ਖਦਾਨਾਂ ਬਣਾ ਦਿੱਤੀਆਂ ਗਈਆਂ ਤੇ ਇੱਥੇ ਸਰਕਾਰੀ ਚੀਜ਼ ਕੀ ਬਣਾਈ ਜਾਵੇਗੀ? ਤੇ ਸਾਡਾ ਜਿਹੜਾ ਭਵਿੱਖ ਹੈ, ਅਸੀਂ ਕਿਹਾ ਸੀ ਵੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੋਂ ਬਚ ਸਕੇ। ਪਰ ਜੇ ਖੱਡੇ ਬਣ ਗਏ ਤੇ ਕੀ ਗਰਾਊਂਡ ਬਣਨਾ ਤੇ ਕੀ ਕਾਲਜ ਬਣਨੇ ਤੇ ਕੀ ਕੁਝ ਬਣਨਾ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਭਗਵੰਤ ਮਾਨ ਤੋਂ ਕਿ ਤੁਰੰਤ ਇਹਦੇ ਤੇ ਐਕਸ਼ਨ ਲੈ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਸ ਤਰ੍ਹਾਂ ਸੀਗੇ, ਮੰਨ ਕੇ ਚੱਲ ਸਾਡੇ ਪਿੰਡ ਦੀ ਜ਼ਮੀਨ ਪੰਚਾਇਤੀ ਹੈਗੀ ਹੈ। ਇਹ ਪੰਚਾਇਤਾਂ ਭੰਗ ਹੋਣ ਦੇ ਬਾਵਜੂਦ ਉਹਨਾਂ ਇਹਨਾਂ ਜ਼ਿੰਮੇਵਾਰੀ ਪ੍ਰਬੰਧਕ ਦੇ ਗਈ ਜੀ। ਅਸੀਂ ਤਾਂ ਕੁਛ ਦਰਖਾਸਤਾਂ ਵੀ ਦੇ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਇਸ ਗੱਲ ਤੇ। ਨਹੀਂ ਜੀ, ਮੰਨ ਕੇ ਚੱਲ ਚੋਰੀ ਦੀ ਰਾਤ ਨੂੰ ਲੈ ਚਲੇ ਸੀ, ਚੋਰੀ ਤੋਂ ਚੋਰੀ ਕਰ ਲਏ ਸੀ। ਮੰਨ ਕੇ ਬੀਡੀ ਦਫ਼ਤਰ ਇਤਲਾਹ ਕੀਤੀ ਸੀ, ਪਰ ਕੋਈ ਸਾਡੀ ਉਸ ਤਰ੍ਹਾਂ ਸੁਣਵਾਈ ਨਹੀਂ ਹੋਈ ਸੀਗੀ। ਦਰਖਾਸਤ ਵੀ ਲਾਈ ਹੋਈ ਸੀ, ਅੱਜ ਤੋਂ ਮਹੀਨਾ ਲਗਭਗ ਦਿਨ ਹੋ ਚੁੱਕੇ ਨੇ। ਅੱਜ ਤੋਂ ਸਾਲ ਪਹਿਲਾਂ ਹੋ ਗਿਆ ਸੀ, ਜ਼ਮੀਨ ਠੇਕੇ ਦੇਣ ਤੋਂ ਪਹਿਲਾਂ ਕੋਈ ਕੁਛ ਚੱਕਿਆ ਸੀ, ਕੋਈ ਸਾਰੇ ਦੇ ਪਿੰਡ ਦੇ ਸਹਿਮਤੀ ਨਾਲ ਅਸੀਂ ਰੇਤਾ ਗੁਰਦੁਆਰਾ ਬਣਾਉਣਾ ਸੀਗਾ, ਉਹਦੇ ਵਾਸਤੇ ਲੈ ਗਏ ਸੀ। ਰਾਤ ਨੂੰ ਮੰਨ ਕੇ ਚਲ ਆਏ ਸੀ ਮੌਕੇ ਤੇ ਅਫਸਰ ਮੁਲਾਜ਼ਮ, ਉਹਨਾਂ ਨੇ ਕੀਤੀ ਸੀ ਪਹੁੰਚਾਣ।
ਕਿੰਨੀਆਂ ਟਰਾਲੀਆਂ ਕਿੰਨੀਆਂ ਫੜੀਆਂ ਗਈਆਂ ਸੀ?
ਇਹ ਕੋਈ 5-7 ਦੇ ਲਗਭਗ ਦੱਸਦੇ ਆ ਮੈਨੂੰ।